ਸਰਕਾਰ ਬਣਾਉਂਦੀ ਕਿਉਂ ਨਹੀਂ? ਸਰਕਾਰ ਇਸ ਕਰਕੇ ਨਹੀਂ ਬਣਾਉਂਦੀ ਕਿ ਸਰਕਾਰ ਨੇ ਖੁਦ, ਜਦੋਂ ਤੁਸੀਂ ਆਪਦੀਆਂ ਮੰਗਾਂ, ਆਪਦੇ ਮੁੱਦੇ, ਆਪਦੇ ਮਸਲੇ ਲੈ ਕੇ ਸਰਕਾਰ ਦੇ ਗਲ ਤੇ ਚੜ੍ਹਦੇ ਹੋ, ਉਦੋਂ ਕਿਸੇ ਨਾ ਕਿਸੇ ਧਾਰਮਿਕ ਦੇ ਤੁਹਾਡਾ ਧਿਆਨ ਉਹਨਾਂ ਮੰਗਾਂ, ਉਹਨਾਂ ਮੁੱਦਿਆਂ ਤੋਂ ਉਖੇੜ ਕੇ ਤੁਹਾਡੇ ਅੰਦੋਲਨ ਨੂੰ ਕਮਜ਼ੋਰ ਕਰਨ ਦਾ ਹਥਿਆਰ ਹੈ ਇਹਨਾਂ ਕੋਲੇ। ਇਹ ਇਸ ਕਰਕੇ ਨਹੀਂ ਕਾਨੂੰਨ ਬਣਾ ਰਿਹਾ ਭਗਵੰਤ ਮਾਨ, ਬਾਰ-ਬਾਰ ਕਹਿ ਰਿਹਾ। ਮੇਰੀ ਬੇਨਤੀ ਹੈ ਕਿ ਇਕੱਤੀ ਦਾ ਪ੍ਰੋਗਰਾਮ ਹੈ ਵੱਡਾ ਇਕੱਠ ਕਰਨ ਦਾ ਇਸ ਮੋਰਚੇ 'ਚ। ਇੱਧਰਲੇ ਜ਼ਿਲ੍ਹੇ ਦੋ ਪ੍ਰੋਗਰਾਮ ਆ ਗਏ ਆਪਣੇ ਕੋਲੇ। ਇੱਧਰਲੇ ਜ਼ਿਲ੍ਹਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਪਿਆਰੇ ਮਿੱਤਰੋ, ਇਕੱਤੀ ਤਰੀਕ ਨੂੰ ਵੱਡੀ ਗਿਣਤੀ ਆਪਾਂ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨੀ ਹੈ। ਹੱਥ ਖੜੇ ਕਰਕੇ ਪ੍ਰਵਾਨਗੀ ਦਿਓ, ਜਾਓਗੇ ਕਿ ਨਹੀਂ ਜਾਓਗੇ? ਜਾਓਗੇ ਪੂਰੀ ਤਾਕਤ ਨਾਲ। ਆਪਾਂ ਨੂੰ ਲੋੜ ਹੈ ਇਹਦੀ, ਇਹਦੀ ਲੋੜ ਹੈ। ਬੇਨਤੀ ਕਰਦਾ ਇਹਨੂੰ ਇਹਨੂੰ ਸਮਝ ਲਿਓ ਵੀ ਕਿਉਂ ਬੈਠਾ ਉਹ ਟਾਵਰ ਤੇ। ਉਹ ਇਸ ਲਈ ਬੈਠਾ ਹੈ ਕਿ ਸਾਡੇ ਧਾਰਮਿਕ ਗ੍ਰੰਥਾਂ ਦੀ, ਧਾਰਮਿਕ ਸਥਾਨਾਂ ਦੀ ਬੇਅਦਬੀ ਹੁੰਦੀ ਹੈ। ਸਰਕਾਰ ਕਾਨੂੰਨ ਬਣਾਵੇ ਕਿ ਅੱਗੇ ਤੋਂ ਭਵਿੱਖ ਦੇ ਵਿੱਚ ਕੋਈ ਧਾਰਮਿਕ ਸਥਾਨ ਦੀ ਜਾਂ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਕਰ ਸਕੇ। ਬੋਲੋ, ਇਹ ਚਾਹੀਦਾ ਕਾਨੂੰਨ ਕਿ ਨਹੀਂ ਚਾਹੀਦਾ? ਚਾਹੀਦਾ ਨਾ। ਕਿਉਂ ਚਾਹੀਦਾ, ਮੈਂ ਉਹ ਵੀ ਦੱਸ ਦਿੰਦਾ।